ਉਹ ਸਿੰਮੋ, ਮੇਰੀ ਗੱਲ ਸੁਣ, ਮੇਰੇ ਰੰਗ ਨਾਲ ਆਈ ਮੈਨੂੰ ਰਿਐਕਸ਼ਨ ਹੋ ਜਾਂਦੀ ਆ, ਕਿਤੇ ਹੋਰ ਮੂੰਹ ਤੇ ਲਾ ਦੇ ਰੰਗ ਮੇਰੇ ਤੇ ਨਾਲ ਦੀ ਨਾਲ ਤਾਂ ਫੜ ਜੇ ਨਿਕਲੇ ਆਉਣਗੇ, ਫਿਰ ਮੈਨੂੰ ਦਵਾਈ ਲੈਣੀ ਪਊ ਡਾਕਟਰ ਤੋਂ। ਵੀ ਇਹ ਕਿਹੜਾ ਪੱਕਾ ਰੰਗ ਆ? ਮੇਰੀ ਗੱਲ ਸੁਣ, ਮੈਂ ਤਾਂ ਕੱਲ ਦੀ ਲੱਗੀ ਇੱਟਾਂ ਜੀ ਘਸਾਉਣ, ਉਹ ਤਾਂ ਪੀਸ ਕੇ ਬਣਾਇਆ ਹੋਇਆ ਨੈਚੁਰਲ ਰੰਗ ਆਗਾ। ਦੇਖੀ ਤੂੰ, ਤੇਰੇ ਮੂੰਹ ਜਮਾ ਨੀ ਕੁਛ ਹੁੰਦਾ, ਨਾਲੇ ਚੜਦਾ ਨੀ, ਜਮਾ ਨੀ ਪਤਾ ਲੱਗਣਾ ਤੈਨੂੰ ਵੀ ਕੀ ਲੱਗ ਗਿਆ। ਓਹੋ, ਤੈਨੂੰ ਜਮੇ ਨਹੀਂ ਅਕਲ ਹੈਗੀ ਸਿੰਮੋ। ਮੈਂ ਤਾਂ ਤੈਨੂੰ ਉਹ ਲਿਆ ਕੇ ਦਿੱਤਾ ਸੀ ਕਲੀ ਦਾ ਗੱਟਾ ਜਿਹੜਾ ਰੰਗ ਮਾਰਦੇ ਹੁੰਦੇ ਆ, ਵੀ ਤੂੰ ਉਹਦੇ ਨਾਲ ਹੋਲੀ ਖੇਡ ਲਈ, ਤੂੰ ਐਵੇਂ ਇੱਟਾਂ ਦੇ ਮੱਥਾ ਮਾਰੀ ਜਾਂਦੀ ਹੈਗੀ। ਉਹ ਵਧੀਆ ਨਾਲੇ ਦੇਖ ਲੈ ਜਮਾ ਨੀ ਉਹ ਹੁੰਦਾ। ਆਹੋ, ਲਿਆ ਤਾਂ ਕਲੀ ਦਾ ਗੱਟਾ, ਜੇ ਕਦੇ ਤੇ ਅੱਖ ਮੂੰਹ ਚ ਪੈ ਗਿਆ ਫੇਰ ਦੇਖ ਲੈ, ਨਾਲੇ ਤੇ ਨਿਗਾਹ ਤੋਂ ਜਾਊ ਅਗਲਾ, ਨਾਲੇ ਗਾਲਾਂ ਕੱਢੂਗਾ। ਤੈਨੂੰ ਤਾਂ ਜਮੀ ਨਹੀਂ ਉਹ ਲੈਣੇ। ਤੈਨੂੰ ਕਿਹਾ ਸੀ ਵੀ ਦਸ ਵੀਹ ਰੁਪਈਆਂ ਦਾ ਰੰਗ ਹੀ ਲਿਆ ਦੀ ਮੈਨੂੰ। ਲਿਆ ਦੇ ਤੈਨੂੰ ਦਸ ਵੀਹ ਰੁਪਈਆਂ ਦਾ ਰੰਗ। ਹੋ ਦੇ ਕਿੰਨਾ ਡੁੱਲਿਆ ਪਿਆ, ਝਾੜੂ ਚੱਕ ਸਾਰਾ ਇਕੱਠਾ ਕਰ ਲਾ, ਲਫਾਫੇ ਚ ਪਾ ਲਾ ਉਹਨੂੰ, ਮਾੜੇ ਜਿਹੇ ਸਾਣ ਲਈ, ਦੇਖੀ ਤੂੰ ਰੰਗ ਕਿੰਨਾ ਵਧੀਆ ਹੁੰਦਾ। ਮਾੜਾ ਜਿਹਾ ਵਿੱਚ ਆਟਾ ਮਿਲਾ ਲਈਏ ਤੇ ਦੇਖੀ ਤੂੰ ਕਿੰਨਾ ਉਹ ਹੋ ਜਾਊਗਾ। ਆਹੋ, ਬਿੰਦਕ ਨੂੰ ਤੂੰ ਕਹੇਗਾ ਮਸ਼ੀਨ ਵਾਲਾ ਕਾਲਾ ਤੇਲ ਪਿਆ, ਉਹਦੇ ਨਾਲ ਖੇਡ ਲਈ ਹੋਲੀ।